ਪਚਾਨਵੇਂ ਵਾਰਡ ਨੇ ਜੀ, ਕਿਹੜੇ ਕਿਹੜੇ ਵਾਰਡ ਜਿਹੜਾ ਪ੍ਰੋਜੈਕਟ
ਅ, ਤਕਰੀਬਨ ਆਲਮੋਸਟ ਹਰ ਇੱਕ ਵਾਰਡ ਦੇ ਵਿੱਚ ਇਹ ਜਿਹੜੀ ਟੈਂਕੀ ਹੈ ਬਣਨ ਜਾ ਰਹੀ ਹੈ ਔਰ ਕਈ ਐਸੇ ਸਾ- ਵਾਰਡ ਨੇ ਜਿੱਥੇ ਸਾਂਝੀ ਟੈਂਕੀ ਵੀ ਬਣਨ ਜਾ ਰਹੀ ਹੈ। ਜਿਵੇਂ ਅਸੀਂ ਸਭ ਤੋਂ ਪਹਿਲਾਂ ਉਦਘਾਟਨ ਬਾਈ ਨੰਬਰ ਵਾਰਡ ਦੇ ਵਿੱਚ ਟੈਂਕੀ ਦਾ ਕੀਤਾ ਸੀਗਾ ਔਰ ਉਸ ਤੋਂ ਬਾਅਦ ਸੱਤ ਨੰਬਰ ਵਾਰਡ, ਤੇਰਾਂ ਨੰਬਰ ਵਾਰਡ ਔਰ ਸ਼ਹਿਰ ਦੇ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਜਿੱਥੇ ਜਿੱਥੇ ਨਵੀਆਂ ਟੈਂਕੀਆਂ ਬਣਨ ਜਾ ਰਹੀਆਂ, ਉਹਨਾਂ ਦਾ ਵੀ ਉਦਘਾਟਨ ਹੋ ਰਿਹਾ ਔਰ ਬਾਕੀ ਕੁਝ ਇੱਕ ਜਗ੍ਹਾਵਾਂ ਦੇ ਉੱਤੇ ਜਿਹੜੀਆਂ ਟੈਂਕੀਆਂ ਆਲਰੇਡੀ ਬਣੀਆਂ ਹੋਈਆਂ ਸੀ, ਉਹਨਾਂ ਨੂੰ ਰਿਪੇਅਰ ਕਰਕੇ ਜਾਂ ਜਿਹੜੀਆਂ ਬਿਲਕੁਲ ਵਧੀਆ ਹਾਲਤ 'ਚ ਨੇ, ਉਹਨਾਂ ਨੂੰ ਵੀ ਨਾਲ ਦੀ ਨਾਲ ਪ੍ਰਯੋਗ ਕੀਤਾ ਜਾ ਰਿਹਾ ਹੈ।
ਪਾਣੀ ਦਾ ਇਸ ਤਰ੍ਹਾਂ ਸੀਗਾ ਜੀ, ਜਿਹੜਾ ਪਾਣੀ ਕਾਰਪੋਰੇਸ਼ਨ ਦਾ ਉਹ ਦਿਨ 'ਚ ਦੋ ਟਾਈਮ ਚੱਲਦਾ ਸੀ, ਪਰ ਲੋਕ ਇੱਥੇ ਜ਼ਿਆਦਾ ਉਹਨਾਂ ਨੂੰ ਪਾਣੀ ਦੀ ਦਿੱਕਤ ਸੀਗੀ। ਇਹ ਜਿਹੜੀ ਟੈਂਕੀ ਬਣਨ ਜਾ ਰਹੀ ਹੈ, ਇਹਦੇ ਨਾਲ ਜਿਹੜੀ ਕੋਈ ਪਾਣੀ ਦੀ ਦਿੱਕਤ ਆ ਬਿਲਕੁਲ ਹੀ ਖਤਮ ਹੋ ਜਾਊਗੀ। ਨਾਲੇ ਚੌਵੀ ਘੰਟੇ ਪਾਣੀ ਆਊਗਾ, ਉਹਦੇ ਨਾਲ ਜਿਹੜਾ ਲਾਗਤ ਵੀ ਘਟੂਗੀ।
ਕਿੱਥੇ ਕਿੱਥੇ ਤੱਕ, ਕਿਹੜੇ ਕਿਹੜੇ ਵਾਰਡ ਤੱਕ ਸਪਲਾਈ ਆਊਗੀ ਜੀ ਪਾਣੀ?
ਇਹ ਆਪਣੇ ਸਾਹਮਣੇ ਜੀਕੇ ਸਟੇਟ ਆ, ਤੇਤੀ ਫੁੱਟ ਰੋਡ ਹੋ ਗਿਆ, ਨਾਲ ਛੋਟੀ ਮੁੰਡੀਆਂ, ਕਾਫੀ ਏਰੀਆ ਇਹਦੇ 'ਚ ਕਵਰ ਹੋ ਗਿਆ।
ਵਾਰਡ ਦੇ ਵਿੱਚ ਜਿਹੜੇ ਨਵੀਂ ਟੈਂਕੀ ਬਣਨ ਜਾ ਰਹੀ ਆ, ਕਿਸ ਤਰ੍ਹਾਂ ਦੀ ਸਹੂਲਤ ਰਹੇਗੀ ਜੀ ਹੁਣ?
ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਵਾਰਡ ਨੰਬਰ ਤੇਈ ਦੇ ਵਿੱਚ ਤੇ ਵਾਰਡ ਨੰਬਰ ਚੌਵੀ ਨੂੰ ਜਿਹੜੀ ਵਾਟਰ ਦੀ ਸਪਲਾਈ ਦੇਣ ਵਾਲੀ ਟੈਂਕੀ ਲੱਗ ਰਹੀ ਹੈ, ਜਿਹੜਾ ਕਿ ਤੀਜੀ ਮੰਜ਼ਿਲ ਤੱਕ ਪਾਣੀ ਜਿਹੜਾ ਆ ਬਿਨਾਂ ਕਿਸੇ ਟੁੱਲੂ ਪੰਪ ਤੇ ਚੜ੍ਹ ਜਾਏਗਾ। ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ, ਪੂਰੀ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ।
ਦੇਖੋ ਜੀ, ਬਹੁਤ ਚੰਗਾ ਉਪਰਾਲਾ ਆਪਣੀ ਭਗਵੰਤ ਮਾਨ ਸਰਕਾਰ ਦਾ, ਕਿਉਂਕਿ ਪਾਣੀ ਦੀ ਜਿਸ ਤਰ੍ਹਾਂ ਦਿਨ ਪਰ ਦਿਨ ਲੈਵਲ ਥੱਲੇ ਜਾ ਰਿਹਾ ਸੀ, ਤਾਂ ਇਹ ਨਵੇਂ ਉਪਰਾਲੇ ਨਾਲ ਪਾਣੀ ਦਾ ਲੈਵਲ ਵਧੂਗਾ ਤੇ ਪਾਣੀ ਇਹ ਜਿਵੇਂ ਪਹਾੜਾਂ ਤੋਂ ਆਇਆ ਵਾ, ਬਹੁਤ ਚੰਗਾ ਪਾਣੀ, ਕੋਈ ਫਿਲਟਰ ਦੀ ਲੋੜ ਨਹੀਂ। ਜਿੱਦਾਂ ਜੋਰਾਵਰ ਸਾਹਿਬ ਨੇ ਦੱਸਿਆ ਵੀ ਤੀਜੀ ਮੰਜ਼ਿਲ ਤੱਕ ਕੋਈ ਟੁੱਲੂ ਪੰਪ ਦੀ ਲੋੜ ਨਹੀਂ। ਬਹੁਤ ਚੰਗਾ ਉਪਰਾਲਾ ਜੀ ਸਰਕਾਰ ਦਾ।
ਕਈ ਲੋਕ ਆ ਜਿਹੜਾ ਬੋਤਲਾਂ ਵਾਲੀ ਪਾਣੀ ਵੀ ਖਰੀਦਦੇ ਸੀਗੇ ਤੇ ਜਿਹੜਾ ਧਰਤੀ ਹੇਠਲਾ ਪਾਣੀ ਵੀ ਪੀਣ ਯੋਗ ਨਹੀਂ ਰਿਹਾ।
ਹਾਂਜੀ, ਹਾਂਜੀ।
ਕਿੰਨੀ ਕੁ ਸਹੂਲਤ ਮਿਲੂਗੀ? ਕੀ ਮੁੰਡੀਆਂ ਪਿੰਡ 'ਚ ਵੀ ਜਾਊਗਾ ਇਹ ਪ੍ਰੋਜੈਕਟ?
ਦੇਖੋ, ਮੁੰਡੀਆਂ ਪਿੰਡ ਵੀ ਜ਼ਰੂਰ ਜਾਊਗਾ, ਕਿਉਂਕਿ ਟੈਂਕੀ ਪਹਿਲਾਂ ਆਲਰੇਡੀ ਲੱਗੀ ਹੋਈ ਆ, ਬਸ ਪਾਈਪ ਲਾਈਨ ਦਾ ਕੰਮ ਉਹ ਵੀ ਜਲਦੀ ਪੂਰਾ ਹੋ ਕੇ ਮੁੰਡੀਆਂ ਪਿੰਡ ਵੀ ਜਾਊਗਾ। ਜਿੱਦਾਂ ਧਰਤੀ ਦਾ ਹੇਠਲਾ ਪਾਣੀ ਲਗਭਗ ਸਭ ਨੂੰ ਪਤਾ ਬੜਾ ਗੰਦਾ ਹੋ ਚੁੱਕਿਆ ਵਾ, ਪਰ ਇਹ ਉਪਰਾਲੇ ਦਾ ਸਭ ਕੁਝ ਸੈੱਟ ਹੋ ਕੇ ਨਵਾਂ ਪਾਣੀ, ਇੱਕ ਨਵੀਂ ਤਰਜੀਹ ਪੰਜਾਬ ਨੂੰ ਨਵੀਂ ਮਿਲੇਗੀ।
ਲੋਕਾਂ ਨੂੰ ਜਾਣੀ ਇਲਾਜ ਲਈ ਵੀ ਕਾਫੀ ਪੈਸਾ ਖਰਚਣਾ ਪੈਂਦਾ ਸੀ ਕਿ ਲੋਕਾਂ ਦੇ ਲਈ ਵੀ ਬਚਤ।
ਦੇਖੋ ਦੇਖੋ ਜੀ, ਪਾਣੀ ਨਾਲ ਬਹੁਤ ਵੱਡੀਆਂ ਬਿਮਾਰੀਆਂ ਲੱਗਦੀਆਂ ਨੇ, ਬਹੁਤ ਜ਼ਿਆਦਾ ਬਿਮਾਰੀਆਂ ਲੱਗਦੀਆਂ ਨੇ। ਜਿਵੇਂ ਅੱਜ ਕੱਲ੍ਹ ਨਾਰਮਲੀ ਲਗਭਗ ਸਾਰੇ ਲੋਕਾਂ ਦੇ ਵਾਲ ਝੜ ਰਹੇ ਨੇ, ਹੋਰ ਡਾਇਰੀਆ ਹੋ ਰਿਹਾ, ਹੋਰ ਅਲੱਗ-ਅਲੱਗ ਬਿਮਾਰੀਆਂ ਪਾਣੀ ਨਾਲ ਲਗਭਗ ਸਾਰੀਆਂ ਬਿਮਾਰੀਆਂ ਬਿਮਾ- ਪਾਣੀ ਨਾਲ ਜੁੜੀਆਂ ਹੋਈਆਂ। ਜੇਕਰ ਆਪਣੇ ਪਾਣੀ ਦਾ ਸੁਧਾਰ ਹੋ ਰਿਹਾ ਤਾਂ ਆਪਾਂ ਬਿਮਾਰੀਆਂ ਸੁਧਾਰ ਹੋ ਸਕਦਾ।
ਪੰਜਾਬ ਵੀ ਸਿਹਤਮੰਦ ਹੋਊ ਇਹ ਜੇ?
ਪੰਜਾਬ ਵੀ ਸਿਹਤਮੰਦ ਹੋਊਗਾ ਜੀ।
ਠੀਕ। ਅੱਜ ਜਿਹੜੀ ਸਹੂਲਤ ਮਿਲਣ ਜਾ ਰਹੀ ਹੈ ਲੋਕਾਂ ਨੂੰ ਸਾਫ਼ ਪਾਣੀ ਦੀ, ਤੇ ਨਹਿਰੀ ਪਾਣੀ ਲੋਕਾਂ ਦੇ ਘਰ ਤੱਕ ਪਹੁੰਚਦਾ ਹੋਊਗਾ, ਕੋਈ ਕਹਿੰਦੇ ਫਿਲਟਰ ਪਾਣੀ ਹੋਊਗਾ ਤੇ ਫਿਲਟਰ ਦੀ ਵੀ ਨਹੀਂ ਲੋੜ ਪੈਣੀ। ਕਿਸ ਤਰ੍ਹਾਂ ਦੇਖਦੇ
ਪਾਲ ਭਾਜੀ।
ਬਹੁਤ ਵਧੀਆ ਪ੍ਰੋਜੈਕਟ ਆ ਜੀ ਇਹ, ਸਾਡੇ ਸੀ ਐਮ ਭਗਵੰਤ ਮਾਨ ਜੀ ਨੇ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਜਿਹੜਾ ਨਹਿਰੀ ਪਾਣੀ ਆ ਜਾਂ ਬਰਸਾਤੀ ਪਾਣੀ ਆ, ਉਹਨੂੰ ਸਟੋਰ ਕਰਕੇ, ਫਿਲਟਰ ਕਰਕੇ ਇਸ ਲੋਕਾਂ ਤੱਕ ਪਹੁੰਚਾਇਆ ਜਾਏਗਾ। ਔਰ ਵਿੱਚ ਚੰਗੀ ਗੱਲ ਇਹ ਹੈ ਜੀ ਕਿ ਸਭ ਤੋਂ ਵਧੀਆ ਕਿ ਚੌਵੀ ਘੰਟੇ ਪਾਣੀ ਆਏਗਾ। ਕਿਸੇ ਨੂੰ ਕਿਸੇ ਦੀ ਮਿਹਨਤ ਨਹੀਂ ਕਰਨੀ ਪੈਗੀ ਕਿ ਸਾਨੂੰ ਸਮਰਸੀਬਲ ਬੋਰ ਕਰਾਉਣਾ ਵਾ, ਕਿ ਸਾਨੂੰ ਉਹਦੀ ਪਰਮਿਸ਼ਨ ਚਾਹੀਦੀ ਹੈ ਕਾਰਪੋਰੇਸ਼ਨ ਦੇ ਵਿੱਚੋਂ। ਉਹਦੀ ਬੜੀਆਂ ਦਿੱਕਤਾਂ ਬੜੀਆਂ ਸਾਹਮਣਾ ਕਰਨਾ ਪੈਂਦਾ ਸੀ ਉਹਨਾਂ ਨੂੰ। ਅਤੇ ਅਸੀਂ ਤਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੀ ਆਮ ਆਦਮੀ ਪਾਰਟੀ ਆਲ is good ਹੈ, ਕੰਮ ਵੀ ਬਹੁਤ ਵਧੀਆ ਕਰ ਰਹੀ ਹੈ।
ਮਹਿਲਾਵਾਂ ਨੂੰ ਵੀ ਜਿਹੜੇ ਆਪਣੇ ਘਰੇਲੂ ਕੰਮ ਦੇ ਲਈ ਪਾਣੀ ਸਟੋਰ ਕਰਕੇ ਰੱਖਣਾ ਪੈਂਦਾ ਸੀਗਾ ਤੇ ਟਾਈਮ ਤੇ ਜਿਹੜੇ ਕੰਮ ਕਰਨੇ ਪੈਂਦੇ ਸੀਗੇ, ਉਹਦੇ ਬਾਰੇ।
ਮੇਬੀ ਮੇਰੇ ਖਿਆਲ 'ਚ ਤਾਂ ਹੁਣ ਨਹੀਂ ਲੋੜ ਪਏਗੀ, ਕਿਉਂਕਿ ਜਿਸ ਹਿਸਾਬ ਨਾਲ ਉਹ ਹੁਣ ਹਰ ਇੱਕ ਚੀਜ਼ ਸਟੈਪ ਬਾਈ ਸਟੈਪ ਹੀ ਚੱਲ ਰਹੇ ਨੇ, ਤਾਂ ਸਾਡੇ ਲਈ ਹੀ ਚੱਲ ਰਹੇ ਨੇ। ਅਗਰ ਅਸੀਂ ਇਹਨਾਂ ਨੂੰ ਕੋਆਪਰੇਟ ਕਰਾਂਗੇ ਤਾਂ ਫਿਰ ਇਹ 'ਚ ਆਪਾਂ ਕਿਸੇ ਹੋਰ ਨੂੰ ਕੁਛ ਨਹੀਂ ਕਹਿ ਸਕਦੇ। ਅਸੀਂ ਤਾਂ ਸੀ ਐਮ ਭਗਵੰਤ ਮਾਨ ਜੀ ਅਤੇ ਕੇਜਰੀਵਾਲ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਸਾਡੇ ਸੀ ਆਪਣੇ ਹਰਦੀਪ ਸਿੰਘ ਮੁੰਡੀਆਂ ਜੀ, ਕੈਬਨਿਟ ਮਿਨਿਸਟਰ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹ ਹਮੇਸ਼ਾ ਸਰਪ੍ਰਸਤ ਰਹਿੰਦੇ ਨੇ ਸਾਡੇ ਲਈ। ਕੋਈ ਵੀ ਕੰਮ ਹੁੰਦਾ ਵਾ, ਉਹ ਇੱਕ ਰਿੰਗ 'ਤੇ ਸਾਡਾ ਕੰਮ ਕੀਤਾ ਜਾਂਦਾ ਹੈ। ਅਤੇ ਜੋ ਵੀ ਇਹ ਪ੍ਰੋਜੈਕਟ ਕੀਤਾ ਹੈ, ਮੇਰੇ ਖਿਆਲ 'ਚ ਤਾਂ ਇਹ ਆਉਣ ਆਉਣ ਵਾਲੇ ਭਵਿੱਖ ਵਾਸਤੇ ਬਹੁਤ ਵਧੀਆ ਹੈ।
नहरी नहरी योजना है, इसके बीच हम सत्तर टंकी बनाने वाले हैं, जिसमें से तीस पे काम चालू हो गया है, बाकी में काम चालू जल्दी हो जाएगा।